ਅਮਰ ਰਹੇ, ਅਮਰ ਰਹੇ। ਕਰਮਨ ਸਿੰਘ ਅਮਰ ਰਹੇ। ਅਮਰ ਰਹੇ, ਅਮਰ ਰਹੇ। ਕਰਮਨ ਸਿੰਘ ਅਮਰ ਰਹੇ। ਅਮਰ ਰਹੇ, ਅਮਰ ਰਹੇ। ਕਰਮਨ ਸਿੰਘ ਅਮਰ ਰਹੇ। ਅਮਰ ਰਹੇ, ਅਮਰ ਰਹੇ। ਉਹ ਤੁਹਾਡੀ ਸੋਚ ਤੇ।
ਮੁਰਦਾਬਾਦ!
ਹਰਿਆਣਾ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਖੱਟਰ ਸਰਕਾਰ।
ਅੱਜ ਸ਼ਹੀਦ ਸ਼ੁਭਕਰਮ ਸਿੰਘ ਦੀ ਜਿਹੜੀ ਮਤਲਬ ਅੰਤਮ ਬਾਡੀ ਆ ਜਿਹੜੀ ਇੱਥੇ ਬਾਰਡਰ ਤੇ ਪਹੁੰਚੀ, ਖਨੌਰੀ ਬਾਰਡਰ, ਔਰ ਜਿੰਨੇ ਵੀ ਕਿਸਾਨ ਸਾਰੇ ਨਮ ਅੱਖਾਂ ਨਾਲ ਅੱਜ ਇਹਨਾਂ ਨੂੰ ਸ਼ਰਧਾਂਜਲੀ ਦੇਣ ਲਈ ਇੱਥੇ ਬਹੁਤ ਵੱਡੀ ਤਾਦਾਦ ਵਿੱਚ ਪਹੁੰਚੇ ਨੇ। ਔਰ ਜਿਹੜਾ ਸ਼ਸਕਾਰ ਆ ਉਹ ਉਹਨਾਂ ਦੇ ਪਿੰਡ ਬੱਲੋ ਵਿਖੇ ਕੀਤਾ ਜਾਏਗਾ ਰੀਤੀ ਰਿਵਾਜਾਂ ਦੇ ਅਨੁਸਾਰ। ਤੇ ਮੈਂ ਸਮਝਦਾ, ਮੈਂ ਸਰਕਾਰ ਨੂੰ ਇਸ ਮੰਚ ਤੋਂ ਨਿੰਦਿਆ ਕਰਦਾ, ਜਿਵੇਂ ਕਿ ਜਨਰਲ ਡਾਇਰ ਨੇ 13 ਅਪ੍ਰੈਲ 1919 ਨੂੰ ਇੱਕ ਨਿਹੱਥੇ ਲੋਕਾਂ ਤੇ ਗੋਲੀਆਂ ਚਲਾ ਕੇ ਉਹਨਾਂ ਨੂੰ ਸ਼ਹੀਦ ਕੀਤਾ ਗਿਆ ਸੀ, ਉਹਨਾਂ ਦੀ ਤਰਜ਼ ਤੇ ਜਿਹੜੀ ਦੁਸ਼ਮਣ ਸਰਕਾਰ ਆ, ਜਿਹਨੇ ਕਿ ਇੱਕ ਸ਼ਾਂਤਮਈ ਤੌਰ ਤੇ ਪੀਸਫੁਲ ਰਹਿ ਕੇ ਕਿਸਾਨ ਆਪਦਾ ਹੱਕ ਮੰਗ ਰਹੇ ਸੀ, ਜਿਨ੍ਹਾਂ ਤੇ ਉਹਨਾਂ ਨੇ ਅੰਨ੍ਹੇਵਾਹ ਗੋਲੀਆਂ ਚਲਾ ਕੇ ਜਿੱਥੇ ਇਹ ਸ਼ੁਭਕਰਮਨ ਸਿੰਘ ਸਾਡੇ ਵੀਰ ਦੀ ਸ਼ਹੀਦੀ ਪਾ ਗਿਆ ਤੇ ਜਿਹੜੇ ਹਜ਼ਾਰਾਂ ਕਿਸਾਨ ਜਿਹੜੇ ਸਾਡੇ ਉਹ ਫੱਟੜ ਵੀ ਹੋਏ ਗੋਲੀਆਂ ਨਾਲ। ਮੈਂ ਸਮਝਦਾ ਜਿਹੜੀ ਇਹ ਸਰਕਾਰ ਆ, ਇਹ ਕਿਸਾਨ ਵਿਰੋਧੀ ਸਰਕਾਰ ਆ ਔਰ ਨਾਦਰਸ਼ਾਹੀ ਫਰਮਾਨ ਲੈ ਕੇ ਚੱਲਣ ਵਾਲੀ ਇਹ ਸਰਕਾਰ ਆ। ਅਸੀਂ ਇਸ ਜਿਹੜਾ ਸ਼ਹੀਦ ਆ ਸਾਡੇ, ਇਹ ਸਾਨੂੰ ਹਮੇਸ਼ਾ ਹੀ ਪ੍ਰੇਰਦੇ ਰਹਿਣਗੇ ਯੂਥ ਨੂੰ ਕਿ ਸਾਡੀ ਕਿਸਾਨੀ ਤੇ ਪਹਿਰਾ ਦੇਣ ਲਈ ਹਮੇਸ਼ਾ ਤਤਪਰ ਰਹਿਣਗੇ। ਔਰ ਸਾਡੇ ਜਿਹੜਾ ਸ਼ਹੀਦਾਂ ਦਾ ਸਰਮਾਇਆ, ਇਹ ਹਮੇਸ਼ਾ ਹੀ ਜਿੰਨੇ ਚਿਰ ਮਤਲਬ ਸਾਡਾ ਧਰਤੀ ਤੇ ਕਿਸਾਨੀ ਸੰਘਰਸ਼ ਰਹੂਗਾ, ਓਨਾ ਚਿਰ ਇਹਨਾਂ ਦੀਆਂ ਜਿਹੜੀਆਂ ਯਾਦਾਂ ਸਾਨੂੰ ਤਾਜ਼ਾ ਉਹ ਮਤਲਬ ਮਿਲਦੀਆਂ ਰਹਿਣਗੀਆਂ, ਮਿਸਾਲਾਂ ਜਿਹੜੀਆਂ, ਕਿਉਂਕਿ ਸ਼ਹੀਦ ਨੇ ਜਿਹੜੇ ਇਹ ਸਿੱਖ ਕੌਮ ਦਾ ਨਹੀਂ, ਟੋਟਲ ਅਵਾਮ ਦਾ ਜਿਹੜਾ ਸਰਮਾਇਆ ਨੇ। ਜੇ ਮੈਂ ਸ਼ੁਭਕਰਮਨ ਸਿੰਘ ਇਕਲੌਤਾ ਵੀਰ ਸੀ, ਜਿਹਦੇ ਜਾਣ ਨਾਲ ਸਾਨੂੰ ਦੁੱਖ ਬੜਾ ਹੋਇਆ, ਕਿਉਂਕਿ ਇਹੋ ਜਿਹੇ ਜਿਹੜੇ ਨੌਜਵਾਨ ਜਿਹੜੇ ਯੂਥ ਨੂੰ ਅੱਗੇ ਲੈ ਕੇ ਤੁਰਦੇ ਨੇ ਔਰ ਕਿਸਾਨੀ ਦੀ ਰਾਹ ਤੇ ਤੁਰੇ ਹੋਏ ਨੇ, ਔਰ ਇਹਨਾਂ ਨੂੰ ਸਰਕਾਰ ਨੇ ਗੋਲੀਆਂ ਮਾਰ ਕੇ ਸ਼ਹੀਦ ਕਰ ਦੇਣਾ, ਇਹ ਕੋਈ ਮਾੜੀ ਮੋਟੀ ਗੱਲ ਨਹੀਂ। ਔਰ ਅਸੀਂ ਸਰਕਾਰਾਂ ਦੀ ਇਸ ਮੰਚ ਤੋਂ ਘੋਰ ਨਿੰਦਿਆ ਕਰਦੇ ਹਾਂ ਕਿ ਜਿਹੜੀ ਮੋਦੀ ਸਰਕਾਰ ਆ, ਕਾਰਪੋਰੇਟ ਘਰਾਣਿਆਂ ਦੀ ਸਰਕਾਰ ਆ ਔਰ ਇਹ ਕਿਸਾਨ ਵਿਰੋਧੀ ਸਰਕਾਰ ਆ। ਜੇ ਅਸੀਂ ਇਹ ਕਿਸਾਨ ਸੀ ਜਿਹੜੇ ਸਾਡੇ, ਕੋਈ ਇਹ ਨਜਾਇਜ਼ ਮੰਗਾਂ ਨਹੀਂ ਮੰਗਦੇ ਸੀ, ਆਪਦੇ ਹੱਕਾਂ ਦੀ ਰਾਖੀ ਲਈ, ਕਿਸਾਨੀ ਨੂੰ ਚੱਲਦਾ ਕਰਨ ਲਈ ਇਹ ਜਾਇਜ਼ ਮੰਗਾਂ ਮੰਗ ਰਹੇ ਸੀ, ਜਿੱਥੇ ਕਿਸਾਨ ਨੇ ਅੰਧਾ ਤਸ਼ੱਦਦ ਕਰਕੇ ਸਾਡੇ ਵੀਰ ਨੂੰ ਸ਼ਹੀਦ ਕੀਤਾ।